ਹਲੋ ਯਾ ਡੈਪਟੀ ਕੋ ਹਲੋ ਇੱਕ ਚੱਕਰ ਵਿੱਚ ਬੰਦਾ ਮਰਿਆ ਆਪਾਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਚੱਕ ਸਕੰਦਰ ਬਰਬਾਦ ਸੀ ਕੀ ਕੀ ਕਾਰਵਾਈ ਹੋਈ ਹੈ ਦੱਸੋ ਹਮ ਹਮ ਨੇ ਦੇ ਦੇ ਉਹ তুই ਛੱਡੋ ਉਹ ਬੰਦਾ ਬੈਠਾ ਚੁੱਕ ਕੇ ਲਓ ਜਿਹਨੇ ਕੰਮ ਕੀਤਾ ਜੇ ਤੈਨੂੰ ਉਹ ਦੁਖਾ ਦੇ ਕੇ ਗਿਆ ਬੰਦਾ ਮੈਨੂੰ ਮਿਲ ਖਲਦਾ ਜਵਾਬ ਦੋ ਬਾ ਬਾ ਉਹ ਦੁਖਾ ਦੇ ਦੱਸ ਤੇ ਕਾਲ ਵਈ ਕਰ ਦੋ ਛੱਡੋ তুই ਬਾਕੀ ਬੰਦਾ ਉਹ ਨਹੀਂ ਚੁੱਕਿਆ ਫੜਦੀ তুই ਮੈਂ ਤੈਨੂੰ ਜੋ ਕਹਿੰਦਾ ਮੈਨੂੰ ਮੈਨੂੰ ਫੋਲੋ ਕਰੋ ਸਾਡੀ ਮਦਦ ਲਾ ਕੇ ਸਾਡੀ ਮੈਨੂੰ ਜਬਾ 174 ਦਿਖਾ ਦੋ ਕਿ ਹੁੰਦੀ ਆ ਤੋਈ ਉਹ ਬੰਦਾ ਲੈ ਉਹ ਜਿਹਦੇ ਖਿਲਾਫ ਤੋ ਖਾਅ ਦਿੱਤੀ ਉਹਨੇ ਨਾ ਹੂਡੀ ਕਰਕੇ ਦੋ ਬੰਦੂਣੀ ਮੈਨੂੰ ਮੁੜਾ ਚਾਹੀਦਾ ਬੋ ਘੰਟੇ ਬਾਅਦ ਨਹੀਂ ਤਾਂ ਲਾਈਨ ਚਾੜ੍ਹੇ ਆ ਵੀ ਪਾ ਲੈਣੀ ਹਾਂ ਹੂੜੇ ਕਰਕੇ ਨਾ ਉਹਦੋਂ ਤੂੰ ਲੈ ਕੇ ਆਉਗੀ ਤਾਂ ਗੱਲ ਹੋਈ 174 ਦੀ ਗੱਲ ਹੋਈ ਉਹਨੂੰ ਲੈ ਕੇ ਦਵਾ ਲੜ ਦੋ ਹਾਂ ਉਹਦੇ ਲੈ ਕੇ ਮੈਨੂੰ ਕਾਰਖਾਨੇ ਬੈਠ ਹਾਂ ਲੋਕ ਕੋਈ ਪਕਾ ਤੋਕੋ ਕੋਈ ਕੋਈ ਜੇ ਉਹ ਨਾ ਕੋਲ ਨੂੰ ਨਾ ਕੋਈ ਸੋਦਾ ਪਿੰਡਾਂ ਦੇ ਵਿੱਚ ਪੁੱਟਾ ਕਰਦੇ ਨਹੀਂ ਬਾਕੀ ਠੀਕ ਹੈ ਅਨ ਕਹਾਣੀ ਜਰੂਰੀ ਕਰਦਾ ਜੀ ਉਹ ਕਰੀ ਕੋਈ ਕਾਗਜ਼ੀ ਉਹ ਸਿਰਫ ਪੋਸਟਮਾਰਕ ਤੋਂ ਆਉਂਦੀ ਹੁੰਦੀ ਹੈ ਉਹ ਕੋਈ ਕਾਰਵਾਈ ਕਰੋ ਐਫ ਆਈ ਆਰ ਦਰਜ ਕਰੋ ਉਹਨਾਂ ਦੇ ਨਾਲ ਜਿਹੜਾ ਕੰਮ ਕਰਦਾ ਹਾਂ ਹਾਂ ਠੀਕ ਹੈ ਜੀ ਅਈਦਾ ਥੋੜਾ ਵੀ ਤੂੰ 104 ਦੀ ਗੱਲ ਕੋਈ ਕੰਮ ਉਸ ਪਾਸੇ ਵੱਲ ਹੋ ਗਿਆ ਕੰਮ ਨਹੀਂ ਪੜ ਗਿਆ ਠੀਕ ਹੈ ਹੁਣੇ ਜਾਂਦੀ ਲੋੜ ਨਹੀਂ ਹੋਣਾ ਉਹਦੀ ਲੋੜ ਪੁੱਛਾ ਉਹ ਐਤੋ ਬੰਦਾ ਕੋਈ ਗੱਲ